ਅੱਜ ਆਪਾਂ ਤੁਹਾਡੇ ਖਾਤਰ ਪੂਰੀ ਟੌਪ ਦੀ ਕੋਠੀ ਲੈ ਕੇ ਪਹੁੰਚੇ ਹਾਂ ਤੇ ਪੂਰਾ ਟੌਪ ਦਾ ਹੀ ਤੁਹਾਨੂੰ ਰੇਟ ਮਿਲੂਗਾ। ਤੁਸੀਂ ਰੇਟ ਸੁਣ ਕੇ ਕਹੋਗੇ ਆਹ ਕੀ ਚੱਕਰ ਹੈ, ਇੰਨੀ ਸੋਹਣੀ ਕੋਠੀ ਤੇ ਇੰਨਾ ਘੱਟ ਰੇਟ। ਸਾਰੀ ਕੋਠੀ ਹੈ ਜਿਹੜੀ ਪੂਰੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਗੱਲਬਾਤ ਆਪਾਂ ਅੱਗੇ ਕਰਾਂਗੇ, ਵੀਡੀਓ ਪੂਰੀ ਦੇਖਾਂਗੇ, ਕੱਲਾ ਕੱਲਾ ਕੋਨਾ ਕੋਠੀ ਦਾ ਇਹਨਾਂ ਨੇ ਦਿਖਾਇਆ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ 7380 ਪੂਰਾ 26173। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਮਕਾਨ ਘਰ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਤੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਹੁਣ ਤੁਸੀਂ ਵੀਡੀਓ ਦੇਖੋ ਕੋਠੀ ਦੀ ਤੇ ਜਿਹੜੇ ਮਾਲਕ ਨੇ ਇਹਨਾਂ ਨੇ ਸਾਰਾ ਕੁਝ ਆਪਾਂ ਨੂੰ ਦੱਸਿਆ, ਸਾਰੀ ਡਿਟੇਲਸ ਇਹਨਾਂ ਨੇ ਦੱਸੀ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਗ੍ਹਾ ਕਨਫਰਮ ਕਰਵਾ ਦੇਣਾ। ਤੁਸੀਂ ਜਗ੍ਹਾ ਬਾਰੇ ਪੁੱਛਦੇ ਹੁੰਦੇ ਹੋ ਵੀ ਜਿਹੜੀ ਜਗ੍ਹਾ ਹੈ ਉਹ ਆਪਾਂ ਨੂੰ ਮਿਲੂਗੀ 8 ਬਿਸਵੇ। 8 ਬਿਸਵਿਆਂ ਚੋਂ 4 ਬਿਸਵੇ ਵਿੱਚ ਤਾਂ ਕੋਠੀ ਬਣੀ ਹੋਈ ਹੈ ਤੇ 4 ਬਿਸਵੇ ਮੂਹਰੇ ਰਹਿ ਜਾਂਦੀ ਹੈ। ਤੇ ਇਹਨਾਂ ਨੇ ਪੇੜ ਪੌਦੇ ਕਾਫੀ ਲਾਏ ਹੋਏ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਆਪਾਂ ਨੂੰ ਜਿਹੜਾ ਵਿਹੜਾ ਮਿਲੂਗਾ ਕਾਫੀ ਖੁੱਲ੍ਹਾ ਡੁੱਲਾ ਮਿਲੂਗਾ। ਤੇ ਮੇਨ ਗੱਲ ਇਹ ਹੈ ਜੀ ਵੀ ਜਿਹੜੀ ਆਪਣੀ ਆਹ ਕੋਠੀ ਬਣੀ ਹੋਈ ਹੈ, ਆਹ ਮੇਨ ਰੋਡ ਤੇ ਬਣੀ ਹੋਈ ਹੈ, ਮੇਨ ਸੜਕ ਇਹਨਾਂ ਨੂੰ ਲੱਗਦੀ ਹੈ। ਬਾਕੀ ਕੋਠੀ ਬਹੁਤ ਸੋਹਣੀ ਹੈ। ਬਾਹਰਲੀ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਵੀ ਮਿਲ ਜੂਗਾ, ਬਾਥਰੂਮ ਬਣਿਆ ਹੋਇਆ ਹੈ। ਤੇ ਸਾਰੀ ਕੋਠੀ ਹੈ ਜਿਹੜੀ ਪੂਰੀ ਟੌਪ ਦੀ ਇਹਨਾਂ ਨੇ ਬਣਾਈ ਹੋਈ ਆ, ਸਾਰੀ ਕੋਠੀ ਹੈ ਜਿਹੜੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ। ਸਾਰਾ ਕੁਝ ਤੁਸੀਂ ਦੇਖੋਗੇ। ਅੰਦਰ ਆਪਾਂ ਕੋਠੀ ਦੇ ਪਹੁੰਚ ਗਏ ਤੇ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜਿਹੜੀਆਂ ਜੋੜੀਆਂ ਵਗੈਰਾ ਲੱਗੀਆਂ ਹੋਈਆਂ ਬਹੁਤ ਜ਼ਿਆਦਾ ਵਧੀਆ ਤੇ ਪੂਰੀਆਂ ਡਿਜ਼ਾਈਨ ਵਾਲੀਆਂ ਇਹਨਾਂ ਨੇ ਲਗਵਾਈਆਂ ਹੋਈਆਂ। ਜਿਹੜੀ ਲੋਬੀ ਦਾ ਮੇਨ ਐਂਟਰੀ ਗੇਟ ਹੈ ਕਾਫੀ ਪਿੱਛੇ ਹਟਾ ਕੇ ਇਹਨਾਂ ਨੇ ਲਗਵਾਇਆ ਹੋਇਆ, ਨਕਸ਼ੇ ਦੇ ਵਿੱਚ ਹੀ ਇਦਾਂ ਸੀਗਾ ਤੇ ਨਕਸ਼ਾ ਵੀ ਕਾਫੀ ਸੋਹਣਾ ਬਣ ਗਿਆ ਇੰਨੇ ਕੁ ਨਾਲ। ਬਾਕੀ ਆਪਾਂ ਲੋਬੀ ਦੇ ਵਿੱਚ ਹੁਣ ਆਪਾਂ ਖੜੇ ਹਾਂ ਤੇ ਲੋਬੀ ਏਰੀਆ ਤੁਸੀਂ ਦੇਖ ਰਹੇ ਹੋ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਕਮਰੇ ਵਗੈਰਾ ਆਪਾਂ ਨੂੰ ਕਾਫੀ ਮਿਲ ਜਾਣਗੇ। ਤੇ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਟੋਟਲ ਰੰਗ ਕਰਵਾਈ ਹੋਈ ਹੈ, ਅੰਦਰੋਂ ਵੀ ਬਾਹਰੋਂ ਵੀ। ਤੇ ਅੰਦਰੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣਾ ਜੀ, ਜਿਹੜਾ ਪਰਿਵਾਰ ਹੈ ਜੀ ਉਹ ਹੋਰ ਪਾਸੇ ਸ਼ਿਫਟ ਹੋ ਗਿਆ ਤੇ ਕੋਠੀ ਦੇ ਵਿੱਚ ਕੋਈ ਨਹੀਂ ਹੈਗਾ, ਖਾਲੀ ਕੋਠੀ ਪਈ ਹੈ ਤੇ ਇਹਨਾਂ ਦਾ ਥੋੜਾ ਬਹੁਤਾ ਸਮਾਨ ਪਿਆ ਗਾ ਤੇ ਇਹਨਾਂ ਨੇ ਆਪਦੀ ਜਿਹੜੀ ਕੋਠੀ ਆਹ ਸੇਲ ਕਰਨੀ ਹੈ, ਤਾਂ ਕਰਕੇ ਥੋੜਾ ਜਿਹਾ ਤੁਹਾਨੂੰ ਸਮਾਨ ਖਿਲਰਾ ਵਿਲਰਿਆ ਜਿਹਾ ਲੱਗੂਗਾ। ਬਾਕੀ ਆ ਗਿਆ ਜੀ ਕਿਚਨ ਤੇ ਕਾਫੀ ਹੱਦ ਤੱਕ ਕੰਮ ਹੋਇਆ ਪਿਆ, ਮਾੜਾ ਮੋਟਾ ਰਹਿੰਦਾ ਜੀ, ਉਹ ਚਲੋ ਵੱਖਰੀ ਗੱਲ ਹੈ, ਬਾਅਦ ਚ ਹੁੰਦਾ ਰਹਿੰਦਾ ਜੀ। ਬਾਕੀ ਤੁਸੀਂ ਦੇਖ ਰਹੇ ਹੋ ਰੰਗ ਟੋਟਲ ਇਹਨਾਂ ਨੇ ਕਰਵਾਈ ਹੋਈ ਹੈ, ਜੋੜੀਆਂ ਟੋਟਲ ਲੱਗੀਆਂ ਹੋਈਆਂ ਤੇ ਫਰੰਟ ਡਿਜ਼ਾਈਨ ਤੁਸੀਂ ਦੇਖ ਲਿਆ ਹੋਊਗਾ ਬਹੁਤ ਵਧੀਆ ਸੀਗਾ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਿਹੜਾ ਰੇਟ ਮਾਲਕ ਨੇ ਲਾ ਕੇ ਭੇਜਿਆ ਉਹ ਹੈ ਜੀ 22 ਲੱਖ ਰੁਪਈਆ। 22 ਲੱਖ ਦੇ ਵਿੱਚੋਂ ਵੀ ਮਾੜਾ ਮੋਟਾ ਮਾਲਕ ਕਹਿੰਦੇ ਸੀਗੇ ਘੱਟ ਵੱਧ ਹੋ ਜਾਊਗਾ। ਬਾਕੀ ਕੋਠੀ ਦੇਖੋ, 22 ਲੱਖ ਰੇਟ ਹੈ ਤੇ 8 ਵਿਸਵੇ ਜਗ੍ਹਾ ਹੈ ਤੇ ਕੋਠੀ ਵੀ ਬਹੁਤ ਤਕੜੀ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਕੋਠੀ ਬਣੀ ਹੋਈ ਹੈ। 22 ਲੱਖ ਕੋਈ ਜ਼ਿਆਦਾ ਰੇਟ ਨਹੀਂ ਹੈਗਾ। ਬਾਕੀ ਤੁਸੀਂ ਫੋਟੋਆਂ ਵੀ ਦੇਖੀਆਂ ਹੋਣਗੀਆਂ ਤੇ ਵੀਡੀਓ ਵੀ ਮਾਲਕ ਨੇ ਬਣਾ ਕੇ ਭੇਜੀ ਹੈ। ਤੇ ਜਿਹੜੀ ਆਹ ਵੀਡੀਓ ਬਣਾਈ ਹੈ ਆਹ 4-5 ਦਿਨ ਪਹਿਲਾਂ ਹੀ ਇਹਨਾਂ ਨੇ ਬਣਾਈ ਹੈ। 4-5 ਦਿਨ ਪਹਿਲਾਂ ਇੱਥੇ ਜਾ ਕੇ ਆਏ ਸੀਗੇ, ਗੇੜਾ ਮਾਰ ਕੇ ਆਏ ਸੀਗੇ।
ਜਿਹੜੀ ਵੀਡੀਓ ਹੈ ਮਾਲਕ ਨੇ ਫੋਨ ਨੂੰ ਲੰਮਾ ਰੱਖ ਕੇ ਬਣਾ ਲਈ ਸੀ। ਜੇ ਫੋਨ ਨੂੰ ਟੇਢਾ ਕਰਕੇ ਬਣੀ ਹੁੰਦੀ ਤਾਂ ਜ਼ਿਆਦਾ ਬੈਟਰ ਰਹਿਣਾ ਸੀਗਾ, ਵਧੀਆ ਤਰੀਕੇ ਨਾਲ ਕੋਠੀ ਬਾਰੇ ਆਪਾਂ ਨੂੰ ਪਤਾ ਲੱਗ ਜਾਂਦਾ, ਸਾਰੀ ਕੋਠੀ ਆਪਾਂ ਨੂੰ ਦਿਖਦੀ। ਬਾਕੀ ਚਲੋ ਕੋਈ ਗੱਲ ਨਹੀਂ, ਜਿਵੇਂ ਵੀਡੀਓ ਬਣੀ ਹੈ ਇਹਦੇ ਵਿੱਚ ਵੀ ਸਾਰਾ ਕੁਝ ਵਧੀਆ ਕਲੀਅਰ ਆਪਾਂ ਨੂੰ ਹੋ ਰਿਹਾ ਗਾ। ਬਾਕੀ ਉੱਪਰੋਂ ਵੀ ਇਹਨਾਂ ਨੇ ਸਾਰੀ ਵੀਡੀਓ ਬਣਾਈ ਹੈ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਉੱਪਰੋਂ ਛੱਤ ਵਗੈਰਾ ਆਪਾਂ ਨੂੰ ਪੱਕੀ ਮਿਲ ਜੂਗੀ। ਤੇ ਮੇਨ ਗੱਲ ਹੈ ਜੀ, ਕੋਠੀ ਬਣੀ ਬਹੁਤ ਸੋਹਣੀ ਹੋਈ ਆ। ਮੇਨ ਗੱਲ ਇਹ ਹੈ ਵੀ ਰੇਟ ਬਹੁਤ ਘੱਟ ਹੈ। ਬਾਕੀ ਮੇਨ ਸੜਕ ਤੇ ਕੋਠੀ ਬਣੀ ਹੋਈ ਹੈ, ਗੱਲ ਇਹ ਹੈ ਜੀ ਰੇਟ ਸਿਰਫ 22 ਲੱਖ ਰੁਪਈਆ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦੇਣਾ ਜੀ। ਜਿਹੜੀ ਆਪਣੇ ਕੋਲੇ ਲੋਕੇਸ਼ਨ ਮਾਲਕ ਨੇ ਭੇਜੀ ਹੈ, ਇਹਨਾਂ ਦਾ ਜਿਹੜਾ ਏਰੀਆ ਤਹਿਸੀਲ ਲਹਿਰਾ ਪੈ ਜਾਂਦਾ ਤੇ ਇਹਨਾਂ ਨੂੰ ਜ਼ਿਲ੍ਹਾ ਲੱਗਦਾ ਸੰਗਰੂਰ। ਪਿੰਨ ਵੀ ਤੁਹਾਨੂੰ ਮੈਂ ਦੱਸ ਦੇਣਾ ਜੇ ਲੋੜ ਆ ਤਾਂ 148030 ਤੇ ਪਿੰਡ ਭਾਈ ਕੀ ਪਸ਼ੋਰ, ਭਾਈ ਕੀ ਪਸ਼ੋਰ ਇਹਨਾਂ ਦਾ ਪਿੰਡ। ਪਿੰਡ ਦੇ ਵਿੱਚ ਮੇਨ ਸੜਕ ਤੇ 16 ਫੁੱਟ ਦਾ ਚੌੜਾ ਰੋਡ ਹੈ, ਉਹ ਤੇ ਆਪਣੀ ਆ ਕੋਠੀ ਬਣੀ ਹੋਈ ਹੈ। ਜਿਹੜਾ ਰੋਡ ਆ 16 ਫੁੱਟ ਦਾ, ਉਹ ਲਹਿਰਾ ਰੋਡ ਹੈ ਜੀ। ਕਿਸੇ ਨੇ ਜਾ ਕੇ ਦੇਖਣੀ ਹੈ ਕੋਠੀ, ਮਾਲਕ ਨੇ ਕਿਹਾ ਤੁਸੀਂ ਆ ਕੇ ਦੇਖ ਲਿਓ ਜੇ ਕਿਸੇ ਨੇ ਦੇਖਣੀ ਹੈ। ਜੇ ਕਿਸੇ ਨੂੰ ਵੀ ਕੋਠੀ ਪਸੰਦ ਆਈ ਹੈ, ਮਾਲਕ ਨੇ ਕਿਹਾ ਕਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ। ਕਿਸੇ ਨੇ ਕੋਈ ਵੀ ਗੱਲ ਕਰਨੀ ਹੈ, ਮਾਲਕ ਨੇ ਆਪਦਾ ਨੰਬਰ ਵੀ ਦਿੱਤਾ ਹੈ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਨੰਬਰ ਕਰੋ ਜੀ ਨੋਟ 8447195618। ਦੁਬਾਰਾ ਫਿਰ ਤੋਂ ਦੱਸ ਦੇਣਾ 8447195618। ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਵੀ ਆਹ ਕੋਠੀ ਪਸੰਦ ਆਉਂਦੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨਾ ਚਾਹੁੰਦਾ ਹੈ। ਮਾਲਕ ਨੇ ਕਿਹਾ ਕਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ ਕੋਠੀ ਨੂੰ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ। ਇਹਨਾਂ ਦਾ ਪਿੰਡ ਹੈ ਭਾਈ ਕੀ ਪਸ਼ੋਰ ਤੇ ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨਾਮ ਹੈ ਜੀ ਪਰਮਿੰਦਰ ਸਿੰਘ। ਪਰਮਿੰਦਰ ਸਿੰਘ ਜੀ ਦੀ ਕੋਠੀ ਆਹ ਬਹੁਤ ਵਧੀਆ ਸ਼ੌਂਕ ਨਾਲ ਇਹਨਾਂ ਨੇ ਬਣਵਾਈ ਸੀਗੀ। ਬਾਕੀ ਵੀਡੀਓ ਦੀ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ। ਬਾਕੀ ਇਹਨਾਂ ਨੇ ਅੰਦਰੋਂ ਕਮਰੇ ਖੋਲ੍ਹ ਕੇ ਵੀ ਦਿਖਾਏ ਆ, ਕਾਫੀ ਖੁੱਲ੍ਹੇ ਡੁੱਲੇ ਆਪਾਂ ਨੂੰ ਕਮਰੇ ਮਿਲ ਜਾਣਗੇ। ਵਧੀਆ ਕਮਰੇ ਬਣੇ ਹੋਏ ਨੇ ਪੂਰੇ ਖੁੱਲ੍ਹੇ ਡੁੱਲੇ। ਅੰਦਰੋਂ ਵੀ ਰੰਗ ਵਗੈਰਾ ਇਹਨਾਂ ਨੇ ਬਹੁਤ ਚੰਗਾ ਕਰਵਾਇਆ ਹੋਇਆ। ਨਾ ਤਾਂ ਆਪਾਂ ਨੂੰ ਕੋਈ ਸਲਾਬ, ਨਾ ਕੋਈ ਸੀਲਨ, ਕੁਛ ਨਹੀਂ ਦੇਖਣ ਨੂੰ ਮਿਲਣੀ ਸਾਰੀ ਕੋਠੀ ਦੇ ਵਿੱਚ ਹੀ। ਬਾਕੀ ਲੋਬੀ ਏਰੀਆ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਕਿਚਨ ਬਹੁਤ ਵਧੀਆ ਮਿਲ ਜੂਗਾ, ਬਾਕੀ ਸਟੋਰ ਰੂਮ ਵਗੈਰਾ ਸਾਰਾ ਕੁਝ ਬਣਿਆ ਹੋਇਆ ਹੈ। ਤੇ ਵੀਡੀਓ ਦੇ ਵਿੱਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਦੇਖ ਰਹੇ ਹੋ ਇਹੋ ਜਿਹੀ ਕੋਠੀ ਹੈ ਜੀ, ਵਧੀਆ ਕੋਠੀ ਬਣੀ ਹੋਈ ਹੈ ਤੇ ਵਧੀਆ ਮਾਲਕ ਨੇ ਰੀਝਾਂ ਨਾਲ ਬਣਾਈ ਸੀਗੀ ਤੇ ਹੁਣ ਇਹਨਾਂ ਨੇ ਸੇਲ ਕਰਨੀ ਹੈ ਜੀ ਹੋਰ ਪਾਸੇ ਸ਼ਿਫਟ ਹੋਣ ਕਰਕੇ। ਬਾਕੀ ਹੋਰ ਕੋਈ ਕਮੀ ਪੇਸ਼ੀ ਨਹੀਂ ਕੋਠੀ ਦੇ ਵਿੱਚ। ਬਾਕੀ ਆਪਾਂ ਨੂੰ ਵਿਹੜਾ ਬਹੁਤ ਖੁੱਲ੍ਹਾ ਡੁੱਲਾ ਮਿਲ ਜੂਗਾ। ਮੇਨ ਗੱਲ ਤਾਂ ਇਹ ਹੈ ਜੀ ਵੀ ਤੁਸੀਂ ਕਹਿੰਦੇ ਹੁੰਦੇ ਹੋ ਵੀ ਸਾਨੂੰ ਕੋਠੀ ਚਾਹੀਦੀ ਹੈ, ਵਧੀਆ ਰੇਟ 'ਚ ਚਾਹੀਦੀ ਹੈ ਤੇ ਵਿਹੜਾ ਹੋਵੇ ਪੂਰਾ ਖੁੱਲ੍ਹਾ ਡੁੱਲਾ। ਤੇ ਜਿਵੇਂ ਦੇ ਤੁਸੀਂ ਕਮੈਂਟ ਪਾਏ ਸੀਗੇ ਉਹੇ ਜੀ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਆਹ ਪਹੁੰਚੇ ਹਾਂ। ਰੇਟ ਵੀ ਕਿੰਨਾ ਹੈਗਾ ਜੀ? 22 ਲੱਖ ਰੁਪਈਆ।
ਇਹਨਾਂ ਨੇ ਰੇਟ ਪੂਰਾ ਸੂਰਾ ਜਿਹਾ ਬਹੁਤ ਜਾਇਜ਼ ਆਪਣੇ ਕੋਲੇ ਲਾ ਕੇ ਭੇਜੇਗਾ। ਬਾਕੀ ਕਿਸੇ ਨੂੰ ਜੇ ਪਸੰਦ ਆਉਂਦੀ ਹੈ ਕੋਠੀ, ਜਾ ਕੇ ਦੇਖ ਲਿਓ ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ ਤੇ ਵੀਡੀਓ ਸਾਰੀ ਆਪਾਂ ਦੇਖ ਲਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਆਪਦਾ ਜਿਹੋ ਜਿਹਾ ਵੀ ਹੁੰਦਾ, ਆਪਦਾ ਨਿੱਕਾ ਮੋਟਾ ਜਿਹੋ ਜਿਹਾ ਵੀ ਥੋੜਾ ਬਹੁਤਾ ਕਮੈਂਟ ਲਾਜ਼ਮੀ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ ਪਹਿਲੀ ਵਾਰ, ਜਿੰਨੇ ਤੁਸੀਂ ਆਏ ਹੋ ਚੈਨਲ ਤੇ ਵੀਡੀਓ ਤੇ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ ਕੁਛ ਵੀ ਹੈ ਜੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਜਿਹੜਾ WhatsApp number ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 73 800 ਪੂਰਾ 26173, ਆਪਣੇ ਕੋਲੇ ਭੇਜ ਦਿਓ ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਨਹੀਂ ਹੁੰਦਾ ਜੀ। ਜੇ ਤੁਸੀਂ ਸੋਚਦੇ ਹੋ ਵੀ ਕਮਿਸ਼ਨ ਦੇਣਾ ਪਊ, ਦਲਾਲੀ ਦੇਣੀ ਪਊਗੀ, ਤਾਂ ਇਦਾਂ ਨਾ ਸੋਚਿਆ ਕਰੋ, ਕਿਉਂਕਿ ਆਪਾਂ ਕਿਸੇ ਤਰ੍ਹਾਂ ਦਾ ਕੋਈ ਖਰਚਾ ਵਰਚਾ ਨਹੀਂ ਲੈਂਦੇ ਜੀ। ਠੀਕ ਹੈ ਜੀ। ਤੁਸੀਂ ਕੀ ਕਰਨਾ, ਜਿਹੜੀ ਕੋਠੀ ਵੇਚਣੀ ਹੈ ਤੁਸੀਂ, ਠੀਕ ਹੈ ਜੀ, ਉਹਦੀ ਇੱਕ ਤਾਂ ਪੂਰੀ ਵਧੀਆ ਵੀਡੀਓ ਤੇ ਵਧੀਆ ਢੰਗ ਨਾਲ ਪੂਰੀ ਵਧੀਆ ਬਿਲਕੁਲ ਆਰਾਮ ਨਾਲ ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਹੈ ਤੇ ਬਿਲਕੁਲ ਆਰਾਮ ਨਾਲ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਠੀਕ ਹੈ ਜੀ। ਬਾਕੀ 5 ਤੋਂ 7 ਫੋਟੋਆਂ ਬਾਹਰੋਂ ਪੂਰੀ ਕੋਠੀ ਦੀਆਂ ਜ਼ਰੂਰ ਆਪਣੇ ਕੋਲੇ ਖਿੱਚ ਕੇ ਭੇਜਿਆ ਕਰੋ ਜੀ। ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਅੱਜ ਦੀ ਕੋਠੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਬਾਕੀ ਆਪਣਾ ਪਰਿਵਾਰ ਜਿਹੜਾ ਹੈਗਾ ਜੀ ਚੈਨਲ ਦਾ ਬਹੁਤ ਵੱਡਾ ਹੋ ਗਿਆ, ਤੁਹਾਡੇ ਸਦਕੇ ਹੋਇਆ ਸੀ ਤੇ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬਸ ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਆ ਕਰੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ। ਬਸ ਇਸੇ ਤਰ੍ਹਾਂ ਆਪਦੀ ਸਪੋਰਟ ਹਮੇਸ਼ਾ ਬਣਾ ਕੇ ਰੱਖਿਓ ਤੇ ਆਪਾਂ ਤੁਹਾਡੇ ਖਾਤਰ ਇਸੇ ਤਰ੍ਹਾਂ ਦੀ ਵੀਡੀਓ, ਨਵੀਂ ਤੋਂ ਨਵੀਂ ਕੋਠੀ, ਮਕਾਨ, ਘਰ ਤੁਹਾਡੇ ਖਾਤਰ ਲੈ ਕੇ ਹਰ ਰੋਜ਼ ਪਹੁੰਚਦੇ ਰਵਾਂਗੇ। ਤੇ ਆਪਣੇ ਕੋਲੇ ਨਾ ਹਰ ਏਰੀਏ 'ਚੋਂ ਕੋਠੀ, ਮਕਾਨ, ਘਰ ਆਏ ਪਏ ਆ ਜੀ। ਤੇ ਤੁਸੀਂ ਕਮੈਂਟ ਕਰੋ ਜੀ, ਤੁਹਾਨੂੰ ਕਿਹੜੇ ਏਰੀਏ 'ਚੋਂ ਘਰ ਚਾਹੀਦਾ ਜਾਂ ਕੋਠੀ ਚਾਹੀਦੀ ਹੈ, ਮਹਿਲ ਚਾਹੀਦਾ। ਤੁਸੀਂ ਜਿੱਥੋਂ ਆਖੋਗੇ, ਜਿੰਨੇ ਰੇਟ 'ਚ ਆਖੋਗੇ, ਆਪਾਂ ਲੈ ਕੇ ਪਹੁੰਚ ਜਾਂਗੇ। ਤੁਸੀਂ ਰੇਟ ਕਨਫਰਮ ਕਰ ਦਿਆ ਕਰੋ ਕਮੈਂਟ 'ਚ, ਇੰਨੇ ਰੇਟ 'ਚ ਇਸ ਏਰੀਏ 'ਚ ਸਾਨੂੰ ਚਾਹੀਦਾ। ਠੀਕ ਹੈ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਕਿਸੇ ਨੇ ਵੇਚਣੀ ਆਪਦੀ ਕੁਛ ਵੀ ਕੋਠੀ, ਘਰ, ਮਕਾਨ, ਆਪਣੇ ਕੋਲੇ ਭੇਜੋ। ਤੇ ਮਿਲਦੇ ਹਾਂ ਜੀ ਜਲਦੀ ਆਪਾਂ, ਤੇ ਜੁੜੇ ਰਹੋ ਜੀ ਤੁਹਾਡੇ ਆਪਦੇ ਆਪਣੇ ਚੈਨਲ ਨਾਲ ਤੇ ਮਿਲਦੇ ਹਾਂ ਜਲਦੀ। ਠੀਕ ਹੈ ਜੀ।